ਜਾਣਕਾਰ ਬਣੋ, ਜਾਣਕਾਰੀ ਬਹੁਤ ਵੱਡੀ ਹੈ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਨੂੰ ਇੱਕ, ਮੈਂ ਕੱਲ੍ਹ ਪਰਸੋਂ ਵੀ ਸੁਣਾਈ ਸੀ ਗੱਲ, ਮਤਲਬ ਇੱਕ ਹੋ ਜਾਂਦਾ ਨਾ ਪਿਆਰ ਵੀ ਊਂ ਤਾਂ ਆਮ ਤੌਰ ਤੇ ਲੀਡਰਾਂ ਨੂੰ ਪਹਿਲਾਂ ਤਾਂ ਕੋਈ ਮਹਾਰਾਜਾ ਸਾਹਿਬ, ਕੋਈ ਕਾਕਾ ਜੀ, ਕੋਈ ਵੱਡੇ ਸਾਹਿਬ, ਕੱਲਾ ਮੈਂ ਆ ਜਿਹਨੂੰ ਬਾਈ ਜੀ ਕਹਿੰਦੇ, ਭਗਵੰਤ ਬਾਈ ਜੀ, ਹਨਾ। ਉਹ ਕਿਤੇ ਮੈਂ ਨਵੇਂ ਸਾਲ ਵਾਲੇ ਦਿਨ ਮੱਥਾ ਟੇਕਣ ਚਲਾ ਗਿਆ, ਗੁਰਦੁਆਰਾ ਨਾਭਾ ਸਾਹਿਬ ਹੈ ਜ਼ੀਰਕਪੁਰ ਤੋਂ ਪਹਿਲਾਂ। ਮੈਂ ਮੱਥਾ ਟੇਕ ਕੇ ਬਹਿ ਗਿਆ, ਕੀਰਤਨ ਸੁਣਨ ਲੱਗ ਗਿਆ। ਇੱਕ ਬੱਚਾ ਆਇਆ ਛੋਟਾ ਜਿਹਾ, 6ਵੀਂ ਕਲਾਸ 'ਚ ਪੜ੍ਹਦਾ, 10-11 ਸਾਲ ਦੀ ਉਮਰ ਹੋ। ਮੈਨੂੰ ਕਹਿੰਦਾ, CM ਸਾਹਿਬ ਸਤਿ ਸ਼੍ਰੀ ਅਕਾਲ। ਮੈਂ ਸਤਿ ਸ਼੍ਰੀ ਅਕਾਲ। ਕਹਿੰਦਾ, 5-7 ਛੁੱਟੀਆਂ ਹੋਰ ਕਰ ਦਿਓ ਜੀ। ਮੈਂ ਕਿਹਾ, ਕੀ? 5-7 ਛੁੱਟੀਆਂ ਹੋਰ ਕਰ ਦਿਓ। ਮੈਂ ਕਿਹਾ, ਪੜ੍ਹੋਗੇ ਕਦੋਂ? ਠੰਡ ਹੈ, ਠੰਡ ਹੈ। ਤੇ ਫਿਰ ਮੈਂ ਵੀ ਨਹੀਂ ਮੋੜੀ। ਮੈਂ ਕਿਹਾ ਜੇ ਇੰਨਾ ਕੌਨਫੀਡੈਂਸ ਹੈ, ਜਵਾਕ ਨੇ ਆ ਕੇ ਮੈਨੂੰ ਕਹਿਤਾ ਮੇਰੀ ਗੋਦੀ 'ਚ ਬਹਿ ਕੇ, ਮੈਂ ਗੱਡੀ 'ਚ ਬੈਠਣ ਸਾਰ ਕਹਿਤਾ, ਮੈਂ ਕਿਹਾ ਬਹੁਤ ਠੰਡ ਹੈ, 14 ਜਨਵਰੀ ਤੱਕ ਕਰ ਦਿਓ ਛੁੱਟੀਆਂ ਬਸ। ਹੁਣ ਘੱਟੋ ਘੱਟ ਉਹ ਤਾਂ ਕਹਿੰਦਾ ਹੋਊ ਨਾ ਸਾਰੇ ਪਿੰਡ 'ਚ ਮੈਂ ਕਰਾਈਆਂ ਨੇ। ਕੀ ਪਤਾ ਭਾਈ 2040 'ਚ ਜਾਂ 2045 'ਚ ਉਹੀ ਮੁੱਖ ਮੰਤਰੀ ਬਣਿਆ ਬੈਠਾ ਹੋਵੇ। ਕੀ ਪਤਾ ਬਈ, ਕੀ ਪਤਾ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿਹੜਿਆਂ ਭੇਸਾਂ 'ਚ ਫਿਰਦਾ ਹੈ, ਕੀ ਪਤਾ ਗੂੰਗਾ ਬਣ ਕੇ ਫਿਰਦਾ ਹੈ, ਕੀ ਪਤਾ ਅਪਾਹਜ ਬਣ ਕੇ ਫਿਰਦਾ ਹੈ, ਕੀ ਪਤਾ ਕਿਹੜੇ ਰੂਪ ਦੇ ਵਿੱਚ ਆਪਣੇ ਟੈਸਟ ਲਈ ਜਾਂਦਾ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਨੂੰ ਮਜ਼ਾਕ ਨਾ ਕਰੋ, ਕੋਝਾ ਮਜ਼ਾਕ ਨਾ ਕਰੋ ਤੇ ਕਿਸੇ ਨੂੰ ਤਰੱਕੀ ਦੇ ਵਿੱਚ, ਰਾਹ ਦੇ ਵਿੱਚ ਰੋੜਾ ਨਾ ਬਣੋ। ਲੱਤਾਂ ਨੂੰ ਤੁਰਨ ਵਾਸਤੇ ਵਰਤੋ, ਲੱਤਾਂ ਨੂੰ ਦੂਜਿਆਂ ਦੀਆਂ ਲੱਤਾਂ 'ਚ ਫਸਾਉਣ ਵਾਸਤੇ ਨਾ ਵਰਤੋ। ਇਹੀ ਮੇਰੀ ਸੋਚ ਹੈ, ਇਹੀ ਮੇਰਾ ਕੰਮ ਕਰਨ ਦਾ ਤਰੀਕਾ ਹੈ। ਤੁਹਾਡਾ ਹੀ ਹਾਂ, ਛੋਟਾ, ਕਿਸੇ ਤੋਂ ਵੱਡਾ, ਗਲਤੀਆਂ ਵੀ ਹੋ ਜਾਂਦੀਆਂ ਹੋਣਗੀਆਂ ਸ਼ਾਇਦ, ਕਿਉਂਕਿ ਇਨਸਾਨ ਗਲਤੀ ਦਾ ਪੁਤਲਾ ਹੈ। 16 ਕਲਾਂ ਸੰਪੂਰਨ ਤਾਂ ਕੋਈ ਆਇਆ ਨਹੀਂ ਧਰਤੀ ਤੇ। ਮੋਢਾ ਫੜ ਕੇ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ, ਪੁੱਤ ਇੱਥੇ ਗਲਤ ਹੈ, ਐਂ ਕਰ ਦੇ। ਦੋ ਤਿੰਨ ਬਹੁਤ ਵੱਡੀਆਂ ਸਕੀਮਾਂ ਆਉਣ ਵਾਲੇ ਦਿਨਾਂ 'ਚ ਅਨਾਉਂਸ ਕਰਾਂਗੇ। ਥੋੜ੍ਹਾ ਜਿਹਾ ਹਜੇ ਉਹਨਾਂ ਦੇ ਕੰਮ ਚੱਲ ਰਿਹਾ, ਕਰ ਦਾਂਗੇ ਜਨਵਰੀ ਮਹੀਨੇ 'ਚ ਹੀ। ਉਹ ਵੀ ਤੁਹਾਨੂੰ ਸਕੂਨ ਦੇਣ ਵਾਲੀਆਂ ਹੋਣਗੀਆਂ ਕਿ ਹਾਂ ਯਾਰ, ਹੋਰ ਫਾਇਦਾ ਹੋਇਆ ਇਹਦੇ ਨਾਲ ਲੋਕਾਂ ਨੂੰ। ਔਰ ਕਾਫੀ ਮੇਰੇ ਕੋਲੇ ਜਿਹੜੇ ਆਉਂਦੇ ਨੇ ਸਵਾਲ, ਮੈਂ ਉਹਨਾਂ ਨੂੰ ਬਿਲਕੁਲ ਦੇਖਦਾ, ਪਰਖਦਾ ਤੇ ਅਫਸਰਾਂ ਨਾਲ ਗੱਲ ਕਰਦਾ ਕਿ ਭਾਈ ਲੋਕ ਆ ਕਹਿੰਦੇ ਨੇ, ਆਪਾਂ ਨੂੰ ਲੋਕਾਂ ਮੁਤਾਬਕ ਚੱਲਣਾ ਹੈ। ਮੈਂ ਹੁਣ ਬਿਜਲੀ ਬੋਰਡ ਵਾਲੇ ਅਫਸਰ ਬੁਲਾਏ। ਮੈਂ ਕਿਹਾ ਵੀ ਜਿਹੜੀ ਝੋਨੇ ਵਾਸਤੇ ਤੁਸੀਂ 8 ਘੰਟੇ ਬਿਜਲੀ ਦਿੰਦੇ ਹੋ, ਹਾਂ, ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਸਾਰੀ ਰਮ ਜਾਂਦੀ ਹੈ? ਕਹਿੰਦੇ ਜੀ ਕੀ ਮਤਲਬ? ਮੈਂ ਕਿਹਾ ਵੀ ਇਹ ਕਿਹਨੇ ਬਣਾਤੇ 8 ਘੰਟੇ, ਵੀ 8 ਘੰਟੇ ਦਿੰਦੇ ਹੋ, ਉਹਦੇ ਨਾਲ ਉਹਦਾ ਸਾਰਾ ਝੋਨਾ ਰਮ ਜਾਂਦਾ ਹੈ? ਕਹਿੰਦੇ ਮੈਂ ਜੀ। ਮੈਂ ਕਿਹਾ 8 ਘੰਟੇ ਵੀ 2 ਘੰਟਿਆਂ ਬਾਅਦ ਅੱਧੇ ਘੰਟੇ ਦਾ ਕੱਟ। ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰਨਾ ਕੀ ਹੁੰਦਾ ਹੈ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਹਾਨੂੰ ਤਾਂ ਇੰਨਾ ਹੀ ਪਤਾ ਵੀ ਜਾਨਵਰ ਵੀ ਮਰਦੇ ਨੇ ਤੇ ਬੰਦੇ ਮਰਦੇ ਨੇ, ਕਦੇ ਖਾਲ ਮਰਦਾ ਦੇਖਿਆ? ਕਹਿੰਦੇ ਨਾ ਜੀ। ਮੈਂ ਕਿਹਾ ਫਿਰ ਤੁਸੀਂ ਇਹ ਕਿਵੇਂ ਬਣਾਤਾ ਵੀ 8 ਘੰਟੇ? ਕਹਿੰਦੇ ਜੀ ਹਿਸਾਬ ਜਿਹਾ ਲਾਇਆ ਸੀ ਵੀ 8 ਘੰਟੇ ਬਹੁਤ ਹੈ। ਮੈਂ ਕਿਹਾ, ਐਂ ਕਰੋ, ਇੱਕ ਕੰਮ ਕਰਦੇ ਹਾਂ। ਮੈਂ ਕਿਹਾ ਮੈਂ ਨੱਕਿਆਂ ਤੋਂ ਹੀ ਆਇਆ, ਮੈਂ ਹੀਰੋ ਵਾਲੀਆਂ ਤਿੰਨ ਚਾਰ ਕਹੀਆਂ ਤਾਂ ਮੈਂ ਹੀ ਘਸਾਈਆਂ ਨੇ, ਸਾਡੇ ਹੀਰੋ ਵਾਲੀ ਕਹੀ ਮਸ਼ਹੂਰ ਹੈ। ਤੇ ਮੈਂ ਕਿਹਾ ਗੱਲ ਕਰੋ ਤੁਸੀਂ, 4 ਦਿਨਾਂ ਦੀ ਗੱਲ ਕਰਦਾ ਮੈਂ, ਅਗਲੇ 4 ਦਿਨ ਦੀ। ਦੇਖੋ ਕਿਵੇਂ ਫੈਸਲੇ ਹੁੰਦੇ ਨੇ, ਮੈਂ ਤੁਹਾਡੇ ਨਾਲ ਗੱਲ ਕਰਨੀ, ਸਾਂਝੀ ਕਰਨੀ ਚਾਹੁੰਦਾ, ਤੁਹਾਨੂੰ ਵੀ ਪਤਾ ਲੱਗੇ ਨਾ ਕਿ ਫੈਸਲੇ ਕਿਵੇਂ ਹੁੰਦੇ ਨੇ। ਮੈਂ ਕਿਹਾ ਅਗਲੇ 4 ਦਿਨ ਦੀ ਗੱਲ ਕਰਦੇ, 4 ਦਿਨਾਂ 'ਚ ਤੁਸੀਂ 8 ਘੰਟੇ ਵਾਲੀ ਸਕੀਮ ਨਾਲ ਕਿੰਨੇ ਘੰਟੇ ਬਿਜਲੀ ਦਿਓਗੇ? ਉਹ ਕਹਿੰਦੇ ਜੀ 32 ਘੰਟੇ। ਮੈਂ ਕਿਹਾ ਓਕੇ। ਹੁਣ 8 ਨਾਲ ਮੈਂ ਕਿਹਾ ਰਮਣੀ ਨਹੀਂ, ਤੁਸੀਂ 2-2 ਘੰਟੇ ਦੇ ਬਾਅਦ ਕੱਟ ਵੀ ਲਾਉਂਦੇ ਹੋ, ਫਿਰ ਉਹਨੂੰ ਜਨਰੇਟਰ ਚਲਾਉਣਾ ਪੈਂਦਾ, ਫਿਰ ਉਹਨੂੰ ਉਹ ਜਮੀ ਨਹੀਂ ਛੱਡਦਾ ਵੀ ਇੱਕ ਅੱਧਾ ਮਿੰਟ ਵੀ ਵਰਤੇ ਤੋਂ ਬਿਨਾਂ ਰਹਿ ਨਾ ਜਾਵੇ ਕਿਤੇ, ਉਹ ਲਾ ਰੱਖੇ ਨੇ ਆਟੋ ਸਟਾਰਟਰ। ਮੈਂ ਕੰਮ ਕਰਕੇ ਦੇਖੀਏ। ਕਹਿੰਦੇ ਕੀ? ਮੈਂ ਕਿਹਾ ਤੁਸੀਂ 3 ਦਿਨਾਂ 'ਚ 11-11 ਘੰਟੇ ਦਿਓ ਤਾਂ ਕਿੰਨੇ ਘੰਟੇ ਹੋ ਗਏ? 33। ਮੈਂ ਕਿਹਾ 32 ਦੀ ਬਜਾਏ 1 ਘੰਟੇ ਵਧਿਆ, ਪਰ ਜੇ 11-11 ਘੰਟੇ ਦਿਓਗੇ ਨਾ, ਕਿਸਾਨ ਕੋਈ ਪਾਗਲ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਦੇ ਉੱਤੋਂ ਦੀ ਕਰ ਲੂਗਾ, ਵੱਟਾਂ ਤਾਂ ਉਸੇ ਨੂੰ ਪੋਚਣੀਆਂ ਪੈਣਗੀਆਂ ਫਿਰ। ਮੈਂ ਕਿਹਾ 8:30 ਜਾਂ 9 ਜਾਂ 10 ਕਿਤੇ ਉਹ ਮੋਟਰ ਬੰਦ ਕਰ ਦੂਗਾ, ਬਹੁਤ ਹੋ ਗਿਆ ਪਾਣੀ, ਕੱਲ ਨੂੰ ਵੀ 11 ਹੋਊਗੀ ਫਿਰ। ਮੈਂ ਕਿਹਾ ਤੁਸੀਂ 33 ਘੰਟੇ ਦਿਓਗੇ 3 ਦਿਨਾਂ 'ਚ, 4 ਦਿਨਾਂ 'ਚ ਦਿੰਦੇ ਹੋ 32 ਘੰਟੇ, ਤੁਹਾਡਾ ਘੰਟਾ ਇੱਕ ਵਧਿਆ, ਪਰ ਉਹਨੇ ਅਗਲੇ ਦਿਨ 3 ਦਿਨ ਪਾਣੀ ਨਹੀਂ ਲਾਉਣਾ, ਤੁਹਾਡੇ ਕਿੰਨੇ ਬਚ ਗਏ? ਤੁਸੀਂ 48 ਘੰਟੇ ਦੇਣੇ ਸੀ, ਕੰਮ ਤੁਹਾਡਾ 33 ਘੰਟੇ ਨਾਲ ਹੋ ਗਿਆ, 15 ਘੰਟੇ ਤੁਹਾਡੇ ਬਚ ਗਏ। ਮੈਂ ਕਿਹਾ ਕਰੋ ਲਾਗੂ ਇਹ। ਐਂ ਆਉਂਦੀ ਹੈ ਨਾ ਬਿਜਲੀ ਹੁਣ। ਹਾਂ, ਹੈ ਜੀ, ਕਿਵੇਂ ਆਖਿਆ? ਦਿਨੇ ਕਣਕਾਂ, ਹਾਂ, ਰਾਤ ਵਾਲਾ ਤਾਂ ਸਿਸਟਮ ਹੀ ਬੰਦ ਕਰ ਦੇਣਾ, ਰਾਤ ਨੂੰ ਖੇਤ ਜਾਣ ਦੀ ਕੋਈ ਲੋੜ ਨਹੀਂ ਪੈਣੀ, ਦਿਨੇ ਹੀ ਕਰਨਾ ਸਾਰਾ ਕੁਝ। ਹਾਂ, ਕਰਾਂਗੇ, ਕਰਾਂਗੇ। ਕੱਸੀਆਂ ਦਾ ਪਾਣੀ ਵੀ ਪਹੁੰਚੂਗਾ, ਪਾਈਪਾਂ ਵੀ ਦੱਬ ਰਹੇ ਹਾਂ ਸਾਰੇ ਪੰਜਾਬ 'ਚ। ਹਰ ਰੋਜ਼ 13 ਕਿਲੋਮੀਟਰ ਦੀ ਐਵਰੇਜ ਹੈ ਜੀ। ਅੱਜ 13 ਕਿਲੋਮੀਟਰ ਥੱਲੇ ਪਾਈਪਾਂ ਪਈਆਂ ਹੋਣਗੀਆਂ ਪੰਜਾਬ 'ਚ, 13 ਕਿਲੋਮੀਟਰ ਨਵੀਆਂ ਕੱਸੀਆਂ, ਨਹਿਰਾਂ ਦਾ ਪਾਣੀ ਆਊਗਾ, ਬਿਜਲੀ ਵੀ ਹੋਊਗੀ, ਮਰਜ਼ੀ ਤੁਹਾਡੀ ਹੈ, ਇਧਰੋਂ ਟਿਊਬਵੈੱਲ ਚਲਾ ਕੇ ਝੋਨੇ ਨੂੰ ਪਾਣੀ ਦੇਣਾ, ਜੀਰੀ ਨੂੰ, ਜਾਂ ਨਹਿਰ ਵਾਲਾ ਦੇਣਾ, ਤੁਹਾਡੀ ਮਰਜ਼ੀ ਹੈ।
ਸੋ ਇਹ ਗੱਲਾਂ ਤਾਂ ਹੋ ਸਕਦੀਆਂ ਨੇ ਜੇ ਤੁਸੀਂ ਰਹੇ ਹੋ, ਜੇ ਤੁਸੀਂ ਉੱਥੇ ਥੱਲੇ ਰਹੇ ਹੋ। ਹੁਣ ਇਹਨਾਂ ਨੂੰ ਕੀ ਪੁੱਛ ਲਓ ਜੀ, ਉਹ ਬਾਦਲ ਕੇ ਵਾਲੇ ਮੰਦਬੁੱਧੀ ਨੂੰ, ਮਤਲਬ ਪੁੱਛਿਓ ਵੀ ਨੱਕਾ ਕੀ ਹੁੰਦਾ? ਉਹ ਕਹਿੰਦੇ ਨਾਕਾ तो नहीं पता है, नाका तो नहीं पता। नाका तो होता है जो पुलिस का नाका होता है, ਨੱਕਾ ਨਹੀਂ ਪਤਾ। ਕਦੇ ਨੱਕਾ ਵੱਢਿਆ ਹੋਵੇ ਜਾਂ ਕਦੇ ਨੱਕਾ ਟੁੱਟਿਆ ਹੋਵੇ ਇਹਨਾਂ ਦਾ, ਤਾਂ ਪਤਾ ਲੱਗੇ। ਨਹਿਰਾਂ ਤੱਕ ਆਪਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੇ ਕਾਹਦੇ ਨੱਕੇ ਵੱਢਣੇ ਬਾਬਿਓ? ਨਹਿਰਾਂ ਹੀ ਖਤਮ ਹੋ ਜਾਂਦੀਆਂ ਖੇਤਾਂ 'ਚ ਯਾਰ, ਇਹ ਇਹਨਾਂ ਦੇ ਕਾਹਦੇ ਨੱਕੇ? ਨੱਕੇ ਤਾਂ ਤੁਸੀਂ ਲਾਏ ਨੇ 2022 'ਚ। ਜਿਹੜੇ 2022 ਵਾਲੇ ਨੱਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਸਿੱਧੀ ਜਿਹੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ। ਐਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ। ਪਰ ਮੈਨੂੰ ਇਦੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ 13-0। ਔਰ ਤੁਹਾਡੇ ਸਾਹਮਣੇ 32 ਦੰਦ ਨੇ, ਕੇਜਰੀਵਾਲ ਦੇ ਵੀ 32 ਦੰਦ ਨੇ। ਇਸ ਤਾਂ ਲਿਖ ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ। ਸੋ ਮੇਰਾ ਦਿਲ ਤਾਂ ਨਹੀਂ ਕਰਦਾ, ਪਰ ਮੈਂ ਜਾ ਕੇ ਸੰਗਰੂਰ ਆਪਾਂ ਨੇ ਹਾਕੀ ਦਾ ਐਸਟ੍ਰੋਟਰਫ ਦਾ ਗਰਾਊਂਡ ਬਣਾਇਆ, ਸੰਗਰੂਰ ਐਸਟ੍ਰੋਟਰਫ ਲਾਈ ਹੈ ਲੇਟੈਸਟ, ਜਿੱਥੇ ਹਾਕੀ ਦੇ ਮੈਚ ਖੇਡੇ ਜਾਂਦੇ ਨੇ ਨਾ, ਉਹ ਸੰਗਰੂਰ ਲਾਈ ਹੈ। ਤੇ ਇੱਕ ਆਪਣਾ ਬਘਰੌਲ ਪਿੰਡ ਦਾ, ਦਿੜਬੇ ਦੇ ਪਰਲੇ ਪਾਸੇ ਪਿੰਡ ਬਘਰੌਲ ਦਾ ਮੁੰਡਾ ਸ਼ਹੀਦ ਹੋ ਗਿਆ ਝਾਰਖੰਡ 'ਚ, ਉਹਨੂੰ ਜਾਣਾ 1 ਕਰੋੜ ਰੁਪਏ ਦਾ ਚੈੱਕ ਨਾਲ ਲਈ ਫਿਰਦਾ, 1 ਕਰੋੜ ਰੁਪਏ ਉਹਦੇ ਘਰੇ ਜਾ ਕੇ ਦੇ ਕੇ ਆਉਂਗਾ। ਸਨਮਾਨ ਕਰੀਏ, ਦੇਸ਼ ਦੇ ਰਾਖਿਆਂ ਦਾ ਸਨਮਾਨ ਕਰੀਏ, ਉਹਨਾਂ ਦੇ ਪਰਿਵਾਰ ਨੂੰ ਹੌਸਲਾ ਤਾਂ ਮਿਲਿਆ ਕਿ ਸਾਡੇ ਨਾਲ ਕੋਈ ਖੜਾ ਹੈ। ਉਹ ਵਿਚਾਰੇ ਫਿਰਦੇ ਆ ਮਾਈਨਸ 20-20 ਡਿਗਰੀ ਦੇ ਟੈਂਪ, ਆਪਾਂ ਹੀਟਰ ਲਾ ਕੇ ਸੌਂਦੇ ਹਾਂ ਅੱਜ ਕੱਲ੍ਹ।
Subscribe to One India channel and never miss an update.